ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ ਮਹਿੰਦਰਾ ਅਰਜਨ ਨੋਵਾ ਛੇ ਸੌ ਪੰਜ ਡੀਆਈ ਟਰੈਕਟਰ ਦੀ ਵੀਡੀਓ। ਦੋਸਤੋ, ਕੀ ਰੇਟ ਆ, ਕਿੰਨੇ ਮਾਡਲ ਆ ਤੇ ਕਿੱਥੇ ਟਰੈਕਟਰ ਖੜਾ ਗਾ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਸੋ ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦੱਬ ਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਦੋਸਤੋ, ਗੱਲ ਕਰਦੇ ਆ ਟਰੈਕਟਰ ਦੀ। ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਆ, ਰੰਗ ਪੇਂਟ ਸਾਰਾ ਸਾਫ਼ ਪਿਆ ਦੋਸਤੋ। ਸੋਲਾਂ ਨੌ ਅਠਾਈ ਦੇ ਟਾਇਰ ਆ, ਐਮ ਆਰ ਐਫ ਦੇ ਟਾਇਰ ਆ ਤੇ ਰੰਗ ਪੇਂਟ ਸਾਰਾ ਵਧੀਆ ਸਾਫ਼ ਪਿਆ ਦੋਸਤੋ। Power steering, dual clutch tractor ਆ, ਮਹਿੰਦਰਾ ਅਰਜਨ ਛੇ ਸੌ ਪੰਜ ਡੀਆਈ ਟਰੈਕਟਰ ਦੋਸਤੋ, ਤੇ ਘੋੜਾ ਬੰਪਰ ਟਰੈਕਟਰ ਆ ਦੋਸਤੋ। ਇੰਜਨ ਗੇਅਰ ਵਧੀਆ ਸਾਫ਼ ਪਿਆ, ਵਧੀਆ ਕੰਡੀਸ਼ਨ ਆ। ਬਾਕੀ ਤੁਹਾਨੂੰ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਦੇ ਆ। ਡਾਬਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ। ਸਾਰਾ ਟਰੈਕਟਰ ਸਾਫ਼ ਪਿਆ ਦੋਸਤੋ ਤੇ power steering, dual clutch tractor ਆ। ਬਾਕੀ ਦੇ ਰੇਟ ਤੇ ਮਾਡਲ ਦੀ ਗੱਲ ਕਰ ਲਈਏ ਤਾਂ ਦੋ ਹਜ਼ਾਰ ਬਾਈ ਤੇਈ ਮਾਡਲ ਆ, ਛੇ ਲੱਖ ਬਾਈ ਹਜ਼ਾਰ ਰੁਪਏ ਦੇ ਰੇਟ ਰੱਖਿਆ ਗਿਆ। ਬਾਕੀ ਰੇਟ ਦੋਸਤੋ ਦਾ ਕੋਈ ਫਿਕਸ ਨਹੀਂ ਹੈਗਾ, ਮੌਕੇ ਤੇ ਘੱਟ ਵਾਧੂ ਹੋ ਜਾਊਗਾ। ਜੇ ਕੋਈ ਵੀ ਟਰੈਕਟਰ ਲੈਣਾ ਚਾਹੁੰਦਾ ਹੋਵੇ ਤਾਂ ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲੈ ਜਾ ਸਕਦੇ ਹੋ। ਤੇ ਬਾਕੀ ਦੋਸਤੋ, ਤੁਹਾਨੂੰ ਇਹ ਟਰੈਕਟਰ ਬਰਨਾਲਾ ਹੰਡਿਆਇਆ ਵਿਖੇ ਖੜਾ ਮਿਲੂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਆ ਕੇ ਜਾਣਕਾਰੀ ਹੋਰ ਕਿਸਾਨ ਵੀਰਾਂ ਤੱਕ ਵੀ ਪਹੁੰਚ ਸਕੇ, ਤੇ ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਹੋਵੇ ਤਾਂ ਆਪਣਾ ਵੀਡੀਓ ਦੇਖ ਕੇ ਟਰੈਕਟਰ ਖਰੀਦ ਸਕੇ। ਬਾਕੀ ਦੋਸਤੋ, ਆਪਾਂ ਡੇਲੀ ਤੋਂ ਡੇਲੀ ਚੈਨਲ ਤੇ ਵੀਡੀਓ ਪਾਉਂਦੇ ਰਹਿੰਦੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਅਗਲੀ ਨਵੀਂ ਵੀਡੀਓ 'ਚ, ਤਦ ਤੱਕ ਲਈ ਧੰਨਵਾਦ ਦੋਸਤੋ।